ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ, ਠੀਕ ਠਾਕ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਬਰੋਨੀ ਸਿੰਘ, ਪਿੰਡ ਗਿੱਲ ਕੋਠੇ, ਇਧਰਲੇ ਪਾਸੇ ਭਦੌੜਾ ਅੱਲਾ ਸਹਿਣਾ, ਇੱਧਰ ਕੈਂਚੀਆਂ।
ਠੀਕ ਆ ਬਾਈ। ਤੇ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲੇ ਬਾਈ ਆਪਣਾ।
ਤਹਿਸੀਲ ਬਾਈ?
ਤਹਿਸੀਲ ਵੀ ਤਪਾ ਬਾਈ, ਤਪਾ ਗਈ ਉਹ ਵਿੱਚ ਪਹਿਲਾਂ ਬਰਨਾਲਾ ਵੀ ਸੀਗੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 8837826208 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦਿੰਦੇ, ਕਿਹੜਾ ਸੂਆ ਸੂਈ ਆ?
ਬਾਈ ਦੂਜੇ ਸੂਏ ਆ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ 6 ਦਿਨ ਹੋ ਗਏ ਬਾਈ, 6 ਦਿਨ ਹੋ ਗਏ, ਸੱਤਵਾਂ ਦਿਨ ਅੱਜ।
ਠੀਕ ਆ ਬਾਈ। ਬੱਚਾ ਕੀ ਆ ਬਾਈ ਮਗਰ?
ਬੱਸਾ ਬਾਈ ਮਗਰ ਦੇ।
ਬੱਚਾ ਬਾਈ ਜ਼ਰੂਰ ਦਿਖਾਵਾਂਗੇ। ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਤੋਰਾ ਤਾਰਾ ਚੰਗਾ। ਇੱਕ ਥਣ ਤੋਂ ਬਾਈ ਤਿਲ ਆ ਇਹ?
ਹਾਂ ਬਾਈ, ਦੁੱਧ ਚ ਆਉਂਦਾ ਗਾ, ਠੀਕ ਹੈ ਨਾ, ਆਪਾਂ ਤਿਲ ਕਹਿ ਕੇ ਦੇਣੀ ਆ।
ਠੀਕ ਆ।
ਉਹ ਪਤਾ ਨਹੀਂ ਲੱਗਦਾ, ਉਰਲੇ ਪਾਸੇ ਹੋਈ ਆ ਤਿਲ। ਆਹ ਥਣ ਤੋਂ, ਮੂਹਰਲੇ ਤੋਂ, ਇਧਰੋਂ ਤਿਲ ਆ ਗਈ, ਠੀਕ ਹੈ ਨਾ।
ਕਵੈਣੀ ਵਾਲੇ ਪਾਸੇ ਤੋਂ।
ਹਾਂ।
ਤੇ ਬਾਕੀ ਤਿੰਨੇ ਸਹੀ ਚੱਲਦੇ ਆ?
ਹਾਂ ਬਾਈ, ਬਾਕੀ ਜਮਾ ਸਹੀ ਆ, ਓਕੇ ਜਮਾ।
ਠੀਕ ਆ ਬਾਈ। ਕਿੰਨਾ ਦੁੱਧ ਆ ਹੁਣ ਬਾਈ?
ਦੁੱਧ ਤਾਂ ਬਾਈ ਹੋਊਗਾ 18 ਤੋਂ ਪਲੱਸ ਹੀ, ਪਰ ਆਪਾਂ 16 ਕੁ ਲੀਟਰ ਅਗਲੇ ਨੂੰ ਬੌਲਾ ਕਹਿ ਕੇ ਦੇਵਾਂਗੇ। ਦੁੱਧ ਤਾਂ 20 ਤੋਂ ਬਾਹਰ ਪਾ ਦੂ, ਪਰ ਆਪਾਂ ਇੰਨਾ ਕਹਿ ਕੇ ਦੇਵਾਂਗੇ।
ਠੀਕ ਆ ਬਾਈ।
ਉਹਦਾ ਕੀ ਫਾਇਦਾ।
ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਅਡਰ ਦੀ ਕੁਆਲਿਟੀ ਚੰਗੀ ਆ, ਤਿੰਨ ਥਣ ਸਹੀ ਚੱਲਦੇ ਆ, ਇੱਕ ਥਣ ਬਾਈ ਕਹਿੰਦਾ ਤਿਲ ਮੰਨ।
ਹਾਂ, ਚੱਲਦਾ ਤਾਂ ਹੈਗਾ ਬਾਈ ਉਹ।
ਠੀਕ ਆ।
ਤੇ ਪਰ ਉਹ ਆਪਾਂ ਤਾਂ ਤਿਲ ਕਰਕੇ ਦੇਣੀ ਆ, ਠੀਕ ਹੈ, ਤਿਲ ਕਰਕੇ।
ਠੀਕ ਆ। ਬੱਚਾ ਬਾਈ ਉਹ ਖੜਾ ਬੱਚਾ ਤੇ ਫੇਸ ਫੂਸ ਵੀ ਚੰਗਾ ਬੈਠਦਾ।
ਹਾਂ,
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਬਾਈ ਦੇਣ ਲੈਣ ਵਾਲੀ ਗੱਲ ਹੀ ਆ, 42,000 ਰੁਪਏ ਦੇ ਦਾਂਗੇ ਬਾਈ ਆਪਾਂ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਆਪਾਂ ਰੱਖ ਕੇ ਦਿੱਤਾ ਬਾਈ।
ਠੀਕ ਆ।
ਦੁੱਧ ਤੈਨੂੰ ਪਤਾ 20 ਲੀਟਰ ਕੱਢ ਦੂ ਆਰਾਮ ਨਾਲ, ਸਾਫ ਸੁਥਰੀ ਗਾਂ, ਕੋਈ ਨੁਕਸ ਨਹੀਂ ਆਇਆ ਨਹੀਂ। ਜਿਹੜੀ ਗੱਲ ਆਪਾਂ ਉਹ ਥਾਂ ਤੇ ਦੁੱਧ ਪਰ ਆਉਂਦਾ ਜਾਂਦਾ, ਆਪਾਂ ਤਿਲ ਕਰਕੇ ਦੇਣੀ ਹੈ।
ਠੀਕ ਆ।
ਆਪਣੇ ਕੰਨੀ ਹੋਣੀ ਕੋਈ।
42,000 ਰੁਪਿਆ ਮੁੱਲ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜੂ। ਥਣ ਬਹੁਤ ਚੰਗਾ, ਨਾੜਾਂ ਨੂੜਾਂ ਪੂਰੀਆਂ ਚੰਗੀਆਂ। ਇੱਧਰੋਂ ਦੇਖ ਲਓ ਬਈ ਅਡਰ ਤੇ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ। ਤੇ ਬੱਚਾ ਮਗਰ ਬੱਚਾ ਖੜਾ ਬਈ। ਮੁੱਲ 42,000 ਰੁਪਇਆ
ਕਹੇ ਤਾਂ ਬੱਸਾ ਤੋਰ ਕੇ ਲੈ ਜਾਣਾ ਅੱਡ ਬਾਈ, ਕੋਈ ਜੇ ਕਿਸੇ ਵਹਿਮ ਆ ਤਾਂ ਮਗਰ ਆਊਗਾ। ਤੇ ਇਹ ਸਾਫ ਹੋਣ ਹੀ ਲੱਗਿਆ, ਬਲੱਡ ਮੰਨ ਲਾ ਕਾੜਾ ਦੂਜੇ ਦਿੱਤਾ ਹੁਣ ਉਹ ਲੱਗ ਗਿਆ।
ਮੁੱਲ। ਮੁੱਲ 42,000 ਮਾਨਤਾਨ ਜ਼ਰੂਰ ਹੋ।
ਹਾਂ, ਮਾਨਤਨ ਕਰ ਦਾਂਗੇ ਬਾਈ, ਬਸ ਮੰਨ ਲਾ ਵੀ ਆਪਾਂ ਦੇਣ ਲੈਣ ਵਾਲੀ ਗੱਲ ਕਰੀਏ, ਭਗਾਈ ਜੀ ਕਰਨ ਦਾ ਕੀ ਫਾਇਦਾ ਹੁੰਦਾ ਬਾਈ।
ਬਹੁਤ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬੈਡ ਪਸੰਦ ਹੋਵੇ ਬਾਈ ਨਾਲ ਕਨੈਕਟ ਕਰ।
ਇੱਕ ਆ ਬੱਸੀ ਖੜੀ ਯਾਰ ਬਈ ਡੱਬੀ ਇਹਦੇ ਤੇ ਮਾਰਦੀ, ਇਹ ਵੀ ਦੇ ਦਾਂ ਯਾਰ, ਪਸ਼ੂ ਵਾਲੇ ਆ।
ਕਿਹੜੀ ਆਹ ਛੋਟੀ ਬਾਈ?
ਆ ਔਰਲੀ ਬੱਸੀ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਤਾਂ ਹੈ ਮੈਨੂੰ ਲੱਗਦਾ 8-9 ਮਹੀਨੇ ਦੀ, 10 ਦੀ ਹੋ, ਚੱਲ ਭਲਾ ਦੀ ਕੋਈ ਸਾਲ ਦੀ ਮੰਨ ਲਿਆ ਆਪਾਂ ਨਾ ਜਿਹੜੀ।
ਠੀਕ। ਕਿਹੜੇ ਟੀਕੇ ਦੀ ਆ ਪਤਾ ਕੁਛ?
ਨਹੀਂ, ਇਹਦਾ ਕੋਈ ਪਤਾ ਨਹੀਂ ਐਵੇਂ ਕਿਉਂ ਕਹਿ ਦਈਏ।
ਮਾਂ ਦਾ ਦੁੱਧ ਕਿੰਨਾ ਕੁ ਬਾਈ?
ਮਾਂ ਇਹ 14 ਲੀਟਰ ਦੁੱਧ ਸੀ, ਵੇਚਤੀ ਯਾਰ ਬਾਈ।
ਠੀਕ ਆ। ਮੁੱਲ ਕੀ ਆ ਇਹਦਾ?
ਮੁੱਲ ਤਾਂ ਦੇ ਦਾਂਗੇ 5000 ਰੁਪਏ ਦੀ ਯਾਰ ਬਾਈ, ਜੇ ਕਿਸੇ ਨੇ ਲੈ ਕੇ ਜਾਣੀ ਪਾਲਣ ਵਾਲੇ ਬੰਦੇ।
ਬਹੁਤ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।